ਗੱਲਬਾਤ ਕਰਦੇ ਆ ਜੋ ਕੁਝ ਘਟ ਵਾਪਰ ਰਿਹਾ ਆ। ਤੇ ਇੱਕ ਸੱਚ ਮੈਂ ਚੈੱਕ ਕਰ ਲਾਂ ਜੀ, ਰੂਮ 'ਚ ਪਾਤੀ ਸੀ ਆਪਾਂ ਕਾਲ। ਹਾਂਜੀ, ਜਿਹੜਾ ਕਿਸਾਨਾਂ ਨਾਲ ਮੁੱਖ ਮੰਤਰੀ, ਕਿਸਾਨਾਂ ਦੇ ਨਾਲ ਜਿਹੜੀ ਮੁੱਖ ਮੰਤਰੀ ਦੀ ਹੋਈ ਮੀਟਿੰਗ 'ਚੋਂ ਕੀ ਨਿਕਲਿਆ, ਕੀ ਸਿੱਟਾ ਨਿਕਲਿਆ ਜੀ?
Welcome to the conference.
ਉਹ ਕਿਸਾਨ ਉੱਠ ਜਾਣਗੇ, ਮੰਗਾਂ ਮੰਨੀਆਂ ਜਾਣਗੀਆਂ ਜਾਂ ਉੱਥੇ ਧਰਨਾ ਮਾਰ ਕੇ ਬੈਠੇ ਰਹਿਣਗੇ ਜੀ?
ਦੇਖੋ, ਅੱਜ ਕਿਸਾਨਾਂ ਦਾ ਪੰਜਵਾਂ ਦਿਨ ਹੈ ਔਰ ਉਹਨਾਂ ਨੇ ਇਹ ਫੈਸਲਾ ਕੀਤਾ ਸੀ ਕਿ 5 ਦਿਨ ਦੇ ਲਈ ਅਸੀਂ ਇੱਥੇ ਧਰਨਾ ਮਾਰਾਂਗੇ।
ਜੀ। ਹੂੰ ਹੂੰ
ਇਹਦੇ ਲਈ ਚੰਡੀਗੜ੍ਹ ਪ੍ਰਸ਼ਾਸਨ ਤੋਂ ਬਕਾਇਦਾ ਉਹਨਾਂ ਨੂੰ ਇਜਾਜ਼ਤ ਵੀ ਮਿਲ ਗਈ ਸੀ।
ਜੀ।
ਪਰ ਫਿਰ 2 ਦਿਨ ਪਹਿਲਾਂ ਉਹਨਾਂ ਨੇ ਇਹ ਐਲਾਨ ਕਰਤਾ ਕਿ ਜੇ ਸਾਡੀਆਂ ਮੰਗਾਂ ਨਾ ਪ੍ਰਵਾਨ ਹੋਈਆਂ ਤਾਂ ਅਸੀਂ ਆਪਣਾ ਜਿਹੜਾ ਇਹ ਅੰਦੋਲਨ ਹੋਰ ਵੀ ਲੰਬਾ ਕਰ ਸਕਦੇ ਹਾਂ, ਧਰਨਾ ਕੰਟੀਨਿਊਸਲੀ ਰਹਿ ਸਕਦਾ ਹੈ, ਲੰਬਾ ਚੱਲ ਸਕਦਾ ਹੈ।
ਹੂੰ ਹੂੰ ਜੀ।
ਇਹ ਤੋਂ ਪਹਿਲਾਂ ਸੀਮੇ ਦੇ ਵਿੱਚ ਵੀ ਇੱਕ ਬਹੁਤ ਵੱਡਾ ਧਰਨਾ ਇੱਥੇ ਲੱਗਿਆ ਸੀ ਤੇ ਉਸ ਵੇਲੇ ਵੀ ਚੰਡੀਗੜ੍ਹ ਦੀ ਹਾਲਤ ਬੁਰੀ ਹੋ ਗਈ ਸੀ।
ਜੀ।
ਤੋ ਇਹ ਖਬਰ ਸੁਣਦਿਆਂ ਸਾਰ ਚੰਡੀਗੜ੍ਹ ਦਾ ਪ੍ਰਸ਼ਾਸਨ ਹੋਵੇ ਚਾਹੇ ਪੰਜਾਬ ਦਾ ਪ੍ਰਸ਼ਾਸਨ ਹੋਵੇ, ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਸੀ।
ਹੂੰ ਹੂੰ
ਤੇ ਫਿਰ ਉਹਨਾਂ ਨੇ ਸੋਚਿਆ ਕਿ ਆਪਾਂ ਇਹਦੇ ਤੇ ਕੋਈ ਨਾ ਕੋਈ ਗੱਲਬਾਤ ਕਰੀਏ। ਇੱਥੇ ਇਹ ਵੀ ਜ਼ਿਕਰ ਕਰਨਾ ਬਣਦਾ ਹੈ ਕਿ ਵਿਧਾਨ ਸਭਾ ਦਾ ਸੈਸ਼ਨ ਹੋਣ ਤੋਂ ਪਹਿਲਾਂ ਵੀ ਹਾਲੇ ਇਹਨਾਂ ਦਾ ਧਰਨਾ ਕਿਸਾਨਾਂ ਦਾ ਲੱਗਿਆ ਹੀ ਨਹੀਂ ਸੀ, ਲੱਗਣਾ ਸੀ ਤੇ ਮੁੱਖ ਮੰਤਰੀ ਸਾਹਿਬ ਨੇ ਇਹ ਐਲਾਨ ਕਰਤਾ ਸੀ ਕਿ ਮੈਂ ਕਿਸਾਨਾਂ ਨਾਲ ਗੱਲ ਕਰੂੰਗਾ, ਉਹਨਾਂ ਦੇ ਮਸਲੇ ਹੱਲ ਕਰਾਂਗੇ।
ਜੀ। ਹੂੰ ਹੂੰ
ਕਿਸਾਨ ਤਿਆਰ ਹੋ ਕੇ ਆ ਵੀ ਗਏ ਸੀ ਕਿ ਮੁੱਖ ਮੰਤਰੀ ਸਾਡੇ ਨਾਲ ਗੱਲ ਕਰਨਗੇ, ਲੇਕਿਨ ਐਨ ਆਖਰੀ ਸਮੇਂ ਦੇ ਉੱਤੇ ਉਹ ਮੀਟਿੰਗ ਜਿਹੜੀ ਹੈ ਮੁਲਤਵੀ ਕਰਤੀ ਸੀ।
ਜੀ।
ਕਹਿੰਦੇ ਜੀ ਮੁੱਖ ਮੰਤਰੀ ਸਾਹਿਬ ਨੂੰ ਕੰਮ ਪੈ ਗਿਆ, ਹਰਿਆਣੇ ਦੇ ਵਿੱਚ ਇਲੈਕਸ਼ਨ ਕੰਪੇਨ ਤੇ ਜਾਣਾ, ਉਧਰ ਚਲੇ ਗਏ।
ਜੀ।
ਸਵਾਲ ਇਹ ਪੈਦਾ ਹੁੰਦਾ ਕਿ ਜੇ ਇਲੈਕਸ਼ਨ ਕੰਪੇਨ ਤੇ ਜਾਣਾ ਸੀ ਤਾਂ ਮੁੱਖ ਮੰਤਰੀ ਨੂੰ ਤੇ ਉਹਨਾਂ ਦੇ ਸਟਾਫ ਨੂੰ ਪਹਿਲਾਂ ਵੀ ਪਤਾ ਸੀ, ਤੇ ਫਿਰ ਇਹ ਮੀਟਿੰਗ ਰੱਖੀ ਹੀ ਕਿਉਂ ਸੀ?
ਹੂੰ ਹੂੰ ਬਿਲਕੁਲ ਜੀ।
ਅਸਲ ਦੇ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ ਦਾ ਸੁਭਾਅ ਬਣ ਚੁੱਕਾ ਹੈ ਕਿ ਜਦੋਂ ਬਿਲਕੁਲ ਪਾਣੀ ਗਲ ਤੱਕ ਪਹੁੰਚ ਜਾਂਦਾ ਹੈ, ਉਦੋਂ ਨਾਲ ਦੀ ਨਾਲ ਹੀ ਇਹ ਕਹਿੰਦੇ ਜੀ ਬੁਲਾ ਲਓ, ਮੀਟਿੰਗ ਕਰ ਲੈਣੀ ਹੈ।
ਹੂੰ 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 ਹੂੰ
ਚਾਹੇ ਕਿਸਾਨ ਹੋਣ, ਖੇਤ ਮਜ਼ਦੂਰ ਹੋਣ, ਪਾੜੇ ਹੋਣ, ਬੇਰੁਜ਼ਗਾਰ ਹੋਣ, ਟੀਚਰ ਹੋਣ,
ਹੂੰ ਹੂੰ
ਆਪਣੀ ਪੈਨਸ਼ਨ ਨੂੰ ਲੈ ਕੇ ਜਿੰਨੇ ਵੀ ਜਦੋਂ ਅੰਦੋਲਨ ਕਰਦੇ ਤੇ ਉਹਨਾਂ ਦਾ ਅੰਦੋਲਨ ਸਿਖਰ ਤੇ ਪਹੁੰਚ ਜਾਂਦਾ ਹੈ, ਉਦੋਂ ਐਨ ਮੌਕੇ ਦੇ ਉੱਤੇ ਮੁੱਖ ਮੰਤਰੀ ਸਾਹਿਬ ਸੁਨੇਹਾ ਭੇਜ ਦਿੰਦੇ ਆ ਉਹਨਾਂ ਦੀ ਜਿਹੜੀ ਹੈਗੀ ਹੈ ਮਸ਼ੀਨਰੀ, ਉਹਨਾਂ ਨੂੰ ਕਹਿੰਦੇ ਕਿ ਕੋਈ ਗੱਲ ਨਹੀਂ ਜੀ, ਤੁਹਾਡੀ ਪੈਨਲ ਮੀਟਿੰਗ ਕਰਵਾ ਦਿਆਂਗੇ, ਮੁੱਖ ਮੰਤਰੀ ਸਾਹਿਬ ਤੁਹਾਡੇ ਨਾਲ ਗੱਲ ਕਰਨਗੇ।
ਜੀ। ਹੂੰ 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 ਜੀ।
ਤੇ ਉਹ ਕਹਿੰਦੇ ਠੀਕ ਹੈ ਜੀ। ਇਹਨਾਂ ਦੇ ਵਿੱਚ ਜੇ ਆਪਾਂ ਦੇਖੀਏ ਤਾਂ ਅੰਗਹੀਣ ਵੀ ਹੈਗੇ ਹੈ, ਜਿਹੜੇ ਰੱਬ ਦੇ ਮਾਰੇ ਹੋਏ ਲੋਕ ਹੈ ਉਹ ਵੀ ਹੈ, ਪਰ ਜਦੋਂ ਮੁੱਖ ਮੰਤਰੀ ਸਾਹਿਬ ਦੀ ਸਰਕਾਰੀ ਰਿਹਾਇਸ਼ ਤੇ ਦਰਾਂ ਤੇ ਜਾਂਦੇ ਹੈ ਤੇ ਉੱਥੋਂ ਉਹਨਾਂ ਨੂੰ ਦੱਸ ਦਿੱਤਾ ਜਾਂਦਾ ਜੀ ਮੀਟਿੰਗ ਮੁਲਤਵੀ ਹੋ ਗਈ, ਤੇ ਉਹ ਘਰਾਂ ਨੂੰ ਚੱਲ ਜਾਂਦੇ ਹੈ ਔਰ ਰੋਂਦੇ ਪਿੱਟਦੇ ਰਹਿੰਦੇ ਆ ਵਿਚਾਰੇ।
ਜੀ। ਹੂੰ ਹੂੰ ਜੀ। ਜੀ।
ਇਹੀ ਗੱਲ ਜਿਹੜੀ ਹੈ ਇਸ ਵਾਰੀ ਵੀ ਹੋਈ ਸੀਗੀ, ਐਨ ਆਖਰੀ ਸਮੇਂ ਦੇ ਉੱਤੇ ਕਹਿੰਦੇ ਜੀ ਮੀਟਿੰਗ ਮੁਲਤਵੀ ਹੈ ਔਰ ਕਿਸਾਨ ਜਿਹੜੇ ਹੈਗੇ ਆ ਉਹ ਆ ਗਏ।
ਹੂੰ ਹੂੰ
ਫਿਰ ਕਿਸਾਨਾਂ ਨੇ ਦੇਖਿਆ ਕਿ ਗੱਲ ਜਿਹੜੀ ਹੈ ਸਿੱਧੀ ਨਹੀਂ ਹੈ, ਇੱਕ ਘਿਓ ਟੇਢੀ ਉਂਗਲ ਨਾਲ ਨਹੀਂ ਨਿਕਲਦਾ, ਸਿੱਧੀ ਉਂਗਲ ਨਾਲ ਨਹੀਂ ਨਿਕਲਦਾ, ਟੇਢੀ ਉਂਗਲ ਕਰਨੀ ਪੈਣੀ, ਤੇ ਉਹਨਾਂ ਨੇ ਉਂਗਲ ਟੇਢੀ ਕਰਤੀ।
ਜੀ। ਹੂੰ ਹੂੰ
ਤੇ ਫਿਰ ਦੇਖੋ ਨਾਲ ਦੀ ਨਾਲ ਹੀ ਕਿਸਾਨਾਂ ਨੂੰ ਟਾਈਮ ਵੀ ਦਿੱਤਾ, ਕਹਿੰਦੇ ਜੀ ਆਓ ਆਪਾਂ ਮੀਟਿੰਗ ਕਰਦੇ ਹਾਂ, ਤੇ ਕੱਲ ਫਿਰ ਪੰਜਾਬ ਭਵਨ ਦੇ ਵਿੱਚ ਮੀਟਿੰਗ ਹੋਈ।
ਜੀ।
ਮੁੱਖ ਮੰਗਾਂ ਜਿਹੜੀਆਂ ਕਿਸਾਨਾਂ ਦੀਆਂ ਹੈਗੀਆਂ ਉਹ ਦੋ ਤਿੰਨ ਕੁ ਹੈ।
ਹੂੰ ਹੂੰ
ਸਭ ਤੋਂ ਪਹਿਲੀ ਤਾਂ ਉਹ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਕੋਈ ਐਗਰੀਕਲਚਰ ਪਾਲਿਸੀ ਹੈ ਨਹੀਂ, ਐਗਰੀਕਲਚਰ ਪਾਲਿਸੀ ਬਣਾਓ ਤੇ ਉਹ ਐਗਰੀਕਲਚਰ ਪਾਲਿਸੀ ਕਿਸਾਨਾਂ ਦੇ ਨਾਲ ਸਾਂਝੀ ਕਰੋ।
ਜੀ।
ਹੂੰ ਹੂੰ
ਇੱਥੇ ਜਿਹੜੀ ਹੈ ਪਿਛਲੇ ਲੰਬੇ ਸਮੇਂ ਤੋਂ ਇਹ ਗੱਲ ਚੱਲ ਰਹੀ ਹੈ ਕਿ ਐਗਰੀਕਲਚਰ ਪਾਲਿਸੀ ਬਣ ਚੁੱਕੀ ਹੈ ਔਰ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਇੱਕ ਤੋਂ ਵੱਧ ਵਾਰੀ ਕਹਿ ਚੁੱਕੇ ਹੈ ਕਿ ਕੇਜਰੀਵਾਲ ਆਪਣੀ ਜਿਹੜੀ ਐਗਰੀਕਲਚਰ ਪਾਲਿਸੀ ਹੈ, ਖੇਤੀਬਾੜੀ ਦੀ ਨੀਤੀ ਹੈ, ਉਹ ਬਣ ਕੇ ਤਿਆਰ ਹੋ ਚੁੱਕੀ ਹੈ ਔਰ ਉਹ ਮੁੱਖ ਮੰਤਰੀ ਸਾਹਿਬ ਦੀ ਟੇਬਲ ਤੇ ਪਈ ਹੈ।
ਜੀ। ਹੂੰ ਹੂੰ
ਜਿੱਦਣ ਮੁੱਖ ਮੰਤਰੀ ਸਾਹਿਬ ਨੇ ਪ੍ਰਵਾਨਗੀ ਦਿੱਤੀ, ਉਦੋਂ ਅਸੀਂ ਇਹਨੂੰ ਜਨਤਕ ਕਰ ਦਿਆਂਗੇ।
ਜੀ ਜੀ।
ਪਰ ਉਹ ਮੁੱਖ ਮੰਤਰੀ ਸਾਹਿਬ ਦੀ ਟੇਬਲ ਤੋਂ ਨਾ ਤਾਂ ਪਛਾਣ ਨੂੰ ਤੁਰਦੀ ਹੈ, ਨਾ ਅਗਾਂਹ ਨੂੰ ਤੁਰਦੀ ਹੈ, ਉੱਥੇ ਦੀ ਉੱਥੇ ਪਈ ਹੈ।
ਹੂੰ ਹੂੰ
ਕੱਲ੍ਹ ਜਦੋਂ ਇਹ ਗੱਲ ਆਈ ਕਿ ਤੁਸੀਂ ਦੱਸੋ ਜੀ ਇਹਦੇ ਬਾਰੇ ਕੀ ਕਹਿਣਾ ਹੈ, ਤੇ ਉਹ ਕਹਿੰਦੇ ਜੀ ਕੋਈ ਗੱਲ ਨਹੀਂ, ਆਪਾਂ ਜਿਹੜੀ ਹੈਗੀ ਹੈ ਸਤੰਬਰ ਦੇ ਅਖੀਰ ਤੱਕ ਇਹ ਪਾਲਿਸੀ ਜਿਹੜੀ ਸਾਡੇ ਕੋਲ ਬਣ ਚੁੱਕੀ ਹੈ, ਥੋੜੀ ਬਹੁਤੀ ਕਮੀ ਪੇਸ਼ੀ ਹੈਗੀ, ਅਫਸਰਾਂ ਦੇ ਨਾਲ ਇਹਦੀ ਗੱਲਬਾਤ ਕਰਨੀ ਹੈ, ਅਫਸਰਾਂ ਦੀ ਰਾਏ ਲੈਣੀ ਹੈ, ਵੱਖ-ਵੱਖ ਵਿਭਾਗਾਂ ਦੀ ਰਾਏ ਲੈਣੀ ਹੈ, ਫਿਰ ਜਿਹੜੀ ਹੈਗੀ ਹੈ ਤੁਹਾਡੇ ਨਾਲ ਵੀ ਸ਼ੇਅਰ ਕਰ ਲਾਂਗੇ, ਇਹਦੇ ਵਿੱਚ ਫਿਰ ਆਪਾਂ ਜਿਹੜੀ ਕੋਈ ਮਾੜੀ ਮੋਟੀ ਅੱਗਾ ਪਿੱਛਾ ਕਰਨਾ ਹੋਇਆ ਤਬਦੀਲੀ ਕਰ ਲਾਂਗੇ ਤੇ ਐਗਰੀਕਲਚਰ ਖੇਤੀ ਬਣ ਕੇ ਤਿਆਰ ਹੋ ਜੂਗੀ ਤੇ ਫਿਰ ਆਪਾਂ ਐਗਰੀਕਲਚਰ ਹੈ ਜਿਹੜਾ ਇਹਦੇ 'ਚ ਬੱਲੇ ਬੱਲੇ ਕਰਵਾ ਦਿਆਂਗੇ।
ਹੂੰ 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 ਹੂੰ
ਇਹ ਹੁਣ ਗੱਲ ਕਹਿਤੀ ਹੈ, ਪਰ ਚੰਦੀ ਸਾਹਿਬ ਕੀ ਦੁਬਾਰਾ ਫਿਰ ਇੰਨਾ ਬਾਲਣਾ ਬੰਨਣਾ ਪਊਗਾ ਕਿਸਾਨਾਂ ਨੂੰ, ਦੁਬਾਰਾ ਫਿਰ ਇਕੱਠੇ ਹੋਣਾ ਪਊ ਕਿ ਲਿਆਓ ਜੀ ਐਗਰੀਕਲਚਰ ਪਾਲਿਸੀ ਤੁਸੀਂ ਬੁਲਾਈ ਦੀ।
ਜੀ। ਹੂੰ ਹੂੰ
ਮੇਰੇ ਖਿਆਲ ਮੁਤਾਬਕ ਇਹ ਇੱਕ ਟਰਪਲ ਹੈ, ਇਹ ਇੱਕ ਜਿਹੜਾ ਹੈਗਾ ਉਹਨਾਂ ਨੂੰ ਟਾਲਿਆ ਹੈ, ਕਿਉਂਕਿ ਇਸ ਵੇਲੇ ਕਿਸਾਨਾਂ ਨੂੰ ਜਿਹੜੇ ਮਸਲਿਆਂ ਦਾ ਸਾਹਮਣਾ ਕਰਨਾ ਪੈ ਰਿਹਾ, ਉਹਨਾਂ ਦੇ ਵਿੱਚ ਇੱਕ ਵੱਡਾ ਮਸਲਾ ਜਿਹੜਾ ਹੈਗਾ, ਵੱਡੇ ਵੱਡੇ ਹਾਈਵੇ ਬਣ ਰਹੇ ਹੈ, ਭਾਰਤਮਾਲਾ ਸੜਕਾਂ ਬਣ ਰਹੀਆਂ, ਇੱਕ ਏਕੜ ਦਾ 100 ਕਰੋੜ ਰੁਪਈਆ ਇੱਕ ਥਾਂ ਦੇ ਉੱਤੇ,
ਹੂੰ ਹੂੰ ਜੀ। ਬਿਲਕੁਲ ਜੀ। ਹੂੰ
1 ਕਰੋੜ ਸੌਰੀ ਕਰੋੜ ਰੁਪਈਆ ਕੀਮਤ ਹੈ, ਦੂਜੇ ਪਾਸੇ 40 ਲੱਖ ਰੁਪਈਆ ਕੀਮਤ ਹੈ। ਨਾਲ ਨਾਲ ਹੀ ਲੁਧਿਆਣਾ ਜ਼ਿਲ੍ਹਾ, ਨਵਾਂ ਸ਼ਹਿਰ ਜ਼ਿਲ੍ਹਾ ਦੇਖੀਏ ਆਪਾਂ, ਰੋਪੜ ਜ਼ਿਲ੍ਹਾ ਦੇਖੀਏ, ਇਹ ਜਿਹੜੇ ਨਾਲ ਨਾਲ ਲੱਗਦੇ ਆ ਉੱਥੇ ਮਤਲਬ ਟੱਕ ਨਾਲ ਟੱਕ ਲੱਗਦਾ, ਜਿਵੇਂ ਕਹਿੰਦੇ ਹੁੰਦੇ ਨਾ ਵੀ ਭਾਦੋਂ ਦੇ ਮਹੀਨੇ ਦੇ ਵਿੱਚ ਜਿਹੜਾ ਹੈਗਾ ਸਾਉਣ ਭਾਦੋਂ ਦੇ ਮਹੀਨੇ ਦੇ ਵਿੱਚ ਜਦੋਂ ਮੀਂਹ ਪੈਂਦਾ ਤੇ ਵੱਟ ਨਾਲ ਵੱਟ ਛੱਡ ਜਾਂਦਾ।
ਜੀ। ਹੂੰ ਹੂੰ ਜੀ ਜੀ।
ਉਹੀ ਗੱਲ ਵੱਟ ਨਾਲ ਵੱਟ ਕੀਤੀ ਹੈ ਕਿ ਕਿਤੇ ਮੁਆਵਜ਼ਾ ਘੱਟ ਹੈ ਤੇ ਕਿਤੇ ਮੁਆਵਜ਼ਾ ਵੱਧ ਹੈ।
ਹੂੰ ਹੂੰ
ਉਹ ਇਕਸਾਰ ਮੁਆਵਜ਼ੇ ਦੀ ਮੰਗ ਕਰਦੇ ਆ, ਲੇਕਿਨ ਉਹਨਾਂ ਨੂੰ ਇਕਸਾਰ ਮੁਆਵਜ਼ਾ ਨਹੀਂ ਮਿਲ ਰਿਹਾ। ਇਹ ਨਿੱਕੀਆਂ ਨਿੱਕੀਆਂ ਗੱਲਾਂ, ਇਹਨਾਂ ਗੱਲਾਂ ਵੱਲ ਵੀ ਜੇ ਤੁਸੀਂ ਪ੍ਰੋਪਰ ਧਿਆਨ ਨਹੀਂ ਦੇ ਸਕਦੇ ਤਾਂ ਫਿਰ ਕਰੋਗੇ ਕੀ?
ਹੂੰ ਹੂੰ
ਹਾਲਾਂਕਿ ਇਹਦੇ ਤੇ ਕੋਈ ਬਹੁਤਾ ਪੈਸਾ ਪੰਜਾਬ ਸਰਕਾਰ ਦਾ ਪੈਸਾ ਹੀ ਨਹੀਂ ਲੱਗਣਾ, ਪੈਸਾ ਕੇਂਦਰ ਸਰਕਾਰ ਨੇ ਦੇਣਾ, ਫੈਸਲਾ ਜਿਹੜਾ ਪੰਜਾਬ ਸਰਕਾਰ ਦੇ ਅਫਸਰਾਂ ਨੇ ਕਰਨਾ, ਪੰਜਾਬ ਸਰਕਾਰ ਦੇ ਅਫਸਰ ਇਹਦੇ ਤੇ ਫੈਸਲਾ ਕਿਉਂ ਨਹੀਂ ਲੈਂਦੇ?
ਹੂੰ ਹੂੰ ਜੀ ਜੀ। ਹੂੰ ਹੂੰ
ਕੇਂਦਰ ਵਾਰ-ਵਾਰ ਕਹਿ ਰਿਹਾ ਕਿ ਭਾਈ ਜੇ ਤੁਸੀਂ ਇਹਨਾਂ ਪ੍ਰੋਜੈਕਟਾਂ ਨੂੰ ਨੇਪਰੇ ਨਹੀਂ ਚੜੋਗੇ, ਇਹਨਾਂ ਦਾ ਕੰਮ ਖੜੋਤ ਚ ਰਿਹਾ ਤਾਂ ਅਸੀਂ ਕੈਂਸਲ ਕਰ ਦਿਆਂਗੇ।
ਜੀ।
ਜਦੋਂ ਕੈਂਸਲ ਦੀ ਗੱਲ ਕਰਦੇ ਉਦੋਂ ਫਿਰ ਭੱਜ ਨੱਠ ਕਰ ਲੈਂਦੇ। ਭਗਵੰਤ ਮਾਨ ਹੋਰੀ ਆਪਣੀ ਸਰਕਾਰੀ ਮਸ਼ੀਨਰੀ ਦੀ ਖਿਚਾਈ ਕਿਉਂ ਨਹੀਂ ਕਰਦੇ?
ਜੀ।
ਉਹਨਾਂ ਨੂੰ ਕਹਿੰਦੇ ਕਿਉਂ ਨਹੀਂ ਕਿ ਭਾਈ ਤੁਸੀਂ ਇੱਕ ਮੁਸ਼ਤ ਜਿਹੜਾ ਹੈ ਇਹਨਾਂ ਦਾ ਫੈਸਲਾ ਕਰੋ, ਇਹਨਾਂ ਨੂੰ ਮੁਆਵਜ਼ਾ ਦਿਓ, ਜ਼ਮੀਨਾਂ ਲਓ ਤੇ ਆਪਾਂ ਜਿਹੜਾ ਹੈਗਾ ਪ੍ਰੋਜੈਕਟ ਨੂੰ ਅੱਗੇ ਤੋਰੋ।
ਹੂੰ ਹੂੰ ਜੀ।
ਜਿਹੜੇ ਕਿਸਾਨ ਇਸ ਵੇਲੇ ਫਸੇ ਜਿਨ੍ਹਾਂ ਦੀਆਂ ਜ਼ਮੀਨਾਂ ਖੁੱਸ ਰਹੀਆਂ, ਵਿਚਾਰੇ ਕਿਤੇ ਜਾ ਕੇ ਹੋਰ ਜ਼ਮੀਨਾਂ ਲੈ ਲੈਣ।
ਜੀ।
ਚੰਦੀ ਸਾਹਿਬ, ਮੇਰੀ ਕਈ ਕਿਸਾਨਾਂ ਨਾਲ ਗੱਲ ਹੋਈ ਹੈ,
ਹੂੰ
ਉਹਨਾਂ ਦਾ ਜਿਹੜਾ ਗਿਲਾ ਹੈ, ਉਹਨਾਂ ਦਾ ਗਿਲਾ ਇਹ ਨਹੀਂ ਕਿ ਸਾਡੀਆਂ ਜ਼ਮੀਨਾਂ ਖੁੱਸ ਰਹੀਆਂ, ਉਹ ਕਹਿੰਦੇ ਜ਼ਮੀਨਾਂ ਖੁੱਸਣ ਤੋਂ ਬਾਅਦ ਜਦੋਂ ਅਸੀਂ ਦੂਜੇ ਪਿੰਡਾਂ 'ਚ ਜਾਵਾਂਗੇ ਸਾਡੀ ਹਾਲਤ ਕੀ ਰਹੂ?
ਜੀ। ਜੀ।
ਜਿੰਨਾ ਪਿੰਡਾਂ 'ਚ ਅਸੀਂ ਰਹਿੰਦੇ ਹਾਂ ਉੱਥੇ ਲੋਕ ਸਾਨੂੰ ਜਿਹੜੇ ਹੈਗੇ ਸਰਦਾਰ ਜੀ ਸਰਦਾਰ ਜੀ ਕਰਦੇ ਆ, ਬਗਾਨੇ ਪਿੰਡਾਂ ਦੇ ਵਿੱਚ ਜਾ ਕੇ ਅਸੀਂ ਟੱਪਰੀ ਵਾਸ ਵੱਜਾਂਗੇ, ਸ਼ਰਨਾਰਥੀ ਵੱਜਾਂਗੇ, ਉੱਥੇ ਤਿੰਨ ਤਿੰਨ ਪੀੜ੍ਹੀਆਂ ਸਾਡੇ ਕਿਸੇ ਨੇ ਪੈਰ ਨਹੀਂ ਲੱਗਣ ਦੇਣੀਆਂ।
ਹੂੰ ਹੂੰ ਜੀ।
ਮਤਲਬ ਇਹੋ ਜਿਹੀਆਂ ਚੀਜ਼ਾਂ ਜਿਨ੍ਹਾਂ ਤੇ ਪੈਸੇ ਨਹੀਂ ਲੱਗਦੇ, ਸਰਕਾਰ ਇੱਧਰ ਧਿਆਨ ਨਹੀਂ ਦੇ ਰਹੀ।
ਜੀ।
ਸੋ ਐਗਰੀਕਲਚਰ ਪਾਲਿਸੀ ਬਾਰੇ ਉਹਨਾਂ ਨੇ ਕਹਿਤਾ ਜੀ ਇਹ ਗੱਲ ਕਰ ਲਵਾਂਗੇ।
ਅਗਲੀ ਜਿਹੜੀ ਉਹਦੇ ਵਿੱਚ ਗੱਲ ਸੀ, ਉਹ ਵੱਡੀ ਸੀ ਕਰਜ਼ਾ ਮਾਫੀ ਵਾਲੀ ਗੱਲ। ਕਰਜ਼ਾ ਮਾਫੀ ਵਾਲੀ ਕਿਸਾਨਾਂ ਦੀ ਗੱਲ ਬਹੁਤ ਲੰਬੇ ਸਮੇਂ ਤੋਂ ਚੱਲਦੀ ਆਉਂਦੀ ਹੈ ਔਰ ਇੱਥੇ ਵੀ ਸਰਕਾਰ ਨੇ ਕਹਿਤਾ ਕਿ ਵਨ ਟਾਈਮ ਸੈਟਲਮੈਂਟ OTS ਇਹ ਸਕੀਮ ਅਸੀਂ ਲਾਗੂ ਕਰਾਂਗੇ। ਕਿਹੜੇ ਕਰਜ਼ੇ ਤੇ? ਕਰਜ਼ਾ ਜਿਹੜਾ ਕੋਆਪਰੇਟਿਵ ਸੁਸਾਇਟੀਆਂ ਦਾ ਹੈ, ਉਹ ਕਰਜ਼ਾ ਮਾਫ ਕਰ ਦਿਆਂਗੇ। ਸਵਾਲ ਹੈ ਕਿ ਕਰਜ਼ਾ ਚੜ੍ਹੇ ਕਿਉਂ? ਯਕਮੁਸ਼ਤ ਕੋਈ ਅਜਿਹੀ ਨੀਤੀ ਬਣਾਈ ਜਾਵੇ ਜਿਹੜੀ ਲੋਕਾਂ ਨੂੰ ਉਹਨਾਂ ਦੀਆਂ ਫਸਲਾਂ ਦਾ ਪ੍ਰੋਪਰ ਭਾਅ ਮਿਲੇ, ਉਹਨਾਂ ਸਿਰ ਕਰਜ਼ਾ ਨਾ ਚੜ੍ਹੇ। ਪ੍ਰਬੰਧ ਤਾਂ ਇਹ ਕਰਨ ਦੀ ਲੋੜ ਹੈ। ਹੁਣ ਜੇ ਸਰਕਾਰ ਕਹਿੰਦੀ ਹੈ ਕਿ ਵਨ ਟਾਈਮ ਸੈਟਲਮੈਂਟ ਦੇ ਰਾਹੀਂ ਅਸੀਂ ਲੋਕਾਂ ਤੋਂ ਕੁਛ ਜਿਹੜਾ ਹੈਗਾ ਉਹਨੂੰ ਕਰਜ਼ੇ ਦੇ ਵਿੱਚ ਮਾਫੀ ਦੇ ਦਿਆਂਗੇ, ਵਿਆਜ ਬੂਜ ਛੱਡ ਦਿਆਂਗੇ, ਉਹਨਾਂ ਤੋਂ ਭਰਾ ਲਾਂਗੇ, ਕੀ ਇਹਦੇ ਨਾਲ ਮਸਲਾ ਹੱਲ ਹੋ ਜੂ? ਮੇਰੇ ਖਿਆਲ ਮੁਤਾਬਕ ਨਹੀਂ ਹੋਣਾ, ਕਿਉਂਕਿ ਮਨਮੋਹਨ ਸਿੰਘ ਹੋਰਾਂ ਨੇ 74,000 ਕਰੋੜ ਰੁਪਈਆ ਮਾਫ ਕੀਤਾ ਸੀ, ਉਹਦੇ ਬਾਵਜੂਦ ਵੀ ਕਿਸਾਨੀ ਦਾ ਜਿਹੜਾ ਛੁਟਕਾਰਾ ਨਹੀਂ ਸੀ ਹੋਇਆ। ਉਸ ਤੋਂ ਬਾਅਦ ਪਿਛਲੀ ਸਰਕਾਰ ਜਦੋਂ ਕੈਪਟਨ ਅਮਰਿੰਦਰ ਸਿੰਘ ਹੋਣਾਂ ਦੀ ਆਈ ਹੈ, ਉਹਨਾਂ ਨੇ ਵੀ ਜਿਹੜੀ ਹੈ 2-2.5 ਕਿੱਲਿਆਂ ਵਾਲਿਆਂ ਦਾ 2-2 ਲੱਖ ਰੁਪਈਆ ਮਾਫ ਕਰਤਾ ਸੀ, ਪਰ ਕੀ ਮਾਫ ਹੋ ਗਿਆ? ਕਰਜ਼ਾ ਫਿਰ ਉਵੇਂ ਦਾ ਉਵੇਂ ਚੜ੍ਹ ਗਿਆ। ਸਵਾਲ ਹੈ ਕਿ ਉਹਨਾਂ ਦਾ ਕਰਜ਼ੇ ਤੋਂ ਛੁਟਕਾਰਾ ਹੋਵੇ, ਕੁਝ ਨੀਤੀਆਂ ਇਸ ਕਿਸਮ ਦੀਆਂ ਬਣਾਈਆਂ ਜਾਣ, ਤੇ ਨੀਤੀਆਂ ਤਾਂ ਬਣਦੀਆਂ ਹੁੰਦੀਆਂ ਜੇ ਨੀਤ ਸਾਫ਼ ਹੋਵੇ। ਆਪਾਂ ਹੁਣ ਇਹ ਦੇਖਿਆ ਕਿ ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ ਹੈ, ਦੇਸ਼ ਦੇ ਆਜ਼ਾਦ ਹੋਣ ਤੋਂ ਬਾਅਦ ਜਿਹੜਾ ਥੋੜਾ ਬਹੁਤਾ ਵਿਕਾਸ ਸਾਡੇ ਸਾਹਮਣੇ ਖੜਾ ਹੈ, ਇਹ ਵਿਕਾਸ ਹੋਇਆ ਕਿਵੇਂ ਸੀ? ਇਹਦੇ ਲਈ 5 ਸਾਲਾ ਯੋਜਨਾਵਾਂ ਬਣਾਈਆਂ ਗਈਆਂ ਸੀ ਕਿ 5 ਸਾਲ ਸਰਕਾਰ ਦੀ ਮਿਆਦ ਹੁੰਦੀ ਹੈ, 5 ਸਾਲਾਂ ਦੀ ਯੋਜਨਾ ਆਇਆ ਭਾਈ ਅਸੀਂ ਇਹ ਕਰਾਂਗੇ, ਯੋਜਨਾਵਾਂ ਬਣਾ ਕੇ ਕੰਮ ਕਰਨਾ ਹੈ। ਪਰ ਸਾਡੀਆਂ ਸਰਕਾਰਾਂ ਇੱਥੇ, ਚਾਹੇ ਅਕਾਲੀ ਦਲ ਦੀ ਸਰਕਾਰ ਹੈ, ਚਾਹੇ ਕਾਂਗਰਸ ਦੀ ਸਰਕਾਰ ਹੈ, ਚਾਹੇ ਝਾੜੂ ਪਾਰਟੀ ਦੀ ਸਰਕਾਰ ਹੈ, ਹਾਲਤ ਇਹ ਕਿ ਟਾਈਮ ਟਪਾਉਂਦੇ ਕਿ ਅੱਜ ਦਾ ਦਿਨ ਟੱਪ ਲੈਣ ਤੋਂ ਕੱਲ੍ਹ ਨੂੰ ਵੇਖੀ ਜਾਊ ਜਿਹੜਾ ਕੁਛ ਹੋਣਾ ਹੈ। ਸੋ ਇਹਨਾਂ ਹਾਲਾਤਾਂ 'ਚ ਮੈਨੂੰ ਨਹੀਂ ਲੱਗਦਾ ਕੁਛ ਵੀ ਇਹਦੇ ਵਿੱਚੋਂ ਬਹੁਤਾ ਨਿਕਲੂਗਾ। ਇਹ ਗੱਲ ਜ਼ਰੂਰ ਕਹਿਤੀ ਹੈ ਕਿ OTS ਜਿਹੜਾ ਹੈਗਾ ਲੈ ਕੇ ਆਵਾਂਗੇ ਕੋਆਪਰੇਟਿਵ ਦੇ ਵਿੱਚ। ਕੋਈ ਗੱਲ ਨਹੀਂ ਜੀ, ਐਗਰੀਕਲਚਰ ਨੀਤੀ ਹੈ ਜਿਹੜੀ ਤੁਹਾਡੇ ਨਾਲ ਅਸੀਂ ਉਹ ਸਾਂਝੀ ਕਰ ਲਾਂਗੇ, ਐਗਰੀਕਲਚਰ ਨੀਤੀ ਬਣ ਕੇ ਤਿਆਰ ਹੋ ਜੂ। ਲਗਭਗ 2.5 ਸਾਲ ਹੋਣ ਵਾਲੇ ਜੀ ਸਰਕਾਰ ਨੂੰ ਬਣੀ ਨੂੰ, ਤੇ ਮਹੀਨੇ ਦਾ ਟਾਈਮ ਇਹਨਾਂ ਨੇ ਆਪ ਲਿਆ, ਇਸ ਹਿਸਾਬ ਨਾਲ ਮੇਰੇ ਖਿਆਲ 5-6 ਮਹੀਨੇ ਟੱਪ ਜਾਣਗੇ ਤੇ ਉਦੋਂ ਤੱਕ ਜਿਹੜੇ ਹੈਗੇ ਸਰਕਾਰ ਦੇ 3 ਸਾਲ ਪੂਰੇ ਹੋ ਜਾਣਗੇ। ਆਖਰੀ ਸਾਲ ਜਿਹੜਾ ਚੋਣਾਂ ਵਾਲਾ ਸਾਲ ਹੁੰਦਾ, ਉੱਥੇ ਪੁੱਛਦਾ ਕੋਈ ਨਹੀਂ। ਮੇਰਾ ਖਿਆਲ ਹੈ ਵੀ ਟਾਈਮ ਟਪਾਉਣ ਵਾਲੀ ਗੱਲ ਹੈ। ਤੇ ਜੇ ਦੂਜੇ ਪਾਸੇ ਆਪਾਂ ਦੇਖੀਏ ਕਰਜ਼ੇ ਦੀ ਦਰ, ਪੰਜਾਬ ਦੇ ਸਿਰ ਕਰਜ਼ਾ ਕਿੰਨੀ ਤੇਜ਼ੀ ਨਾਲ ਚੜ੍ਹ ਰਿਹਾ ਹੈ, ਇਹ ਬੇਇੰਤਹਾ ਕਰਜ਼ਾ ਚੜ੍ਹ ਰਿਹਾ ਹੈ। ਜਿਹੜੀਆਂ ਪਿੱਛੇ ਜੇ ਕੈਗ ਦੀ ਰਿਪੋਰਟ ਪੰਜਾਬ ਦੀ ਵਿਧਾਨ ਸਭਾ 'ਚ ਪੇਸ਼ ਹੋਈ ਹੈ, ਉਸ ਰਿਪੋਰਟ ਨੇ ਸਾਰਿਆਂ ਨੂੰ ਮਤਲਬ ਜਿਹੜਾ ਹੈਗਾ ਘੁੰਮਣ ਘੇਰੀ 'ਚ ਪਾਤਾ। ਲੋਕ ਸਿਰ ਫੜੀ ਬੈਠੇ ਹੈ ਕਿ ਬਣੂਗਾ ਕੀ। ਇੱਕ ਅੰਦਾਜ਼ੇ ਮੁਤਾਬਕ ਜਿਹੜਾ ਬੱਚਾ ਅੱਜ ਪੈਦਾ ਹੋਣਾ ਚੰਦੀ ਸਾਹਿਬ, ਜਦੋਂ ਪੈਦਾ ਹੋਣ ਤੋਂ ਪਹਿਲਾਂ ਉਹਦੇ ਸਿਰ ਦੇ ਉੱਤੇ 2.5 ਲੱਖ ਰੁਪਏ ਦਾ ਕਰਜ਼ਾ ਹੋਊ। ਇਹ ਨਹੀਂ ਕਿ ਉਹਦੇ ਪਿਓ ਦੇ ਸਿਰ ਤੇ ਕਰਜ਼ਾ ਹੋਊ, ਉਹਦੀ ਮਾਂ ਦੇ ਸਿਰ ਤੇ ਕਰਜ਼ਾ ਹੋਊ, ਉਹ ਵੀ ਇਸ ਸਟੇਟ ਦਾ ਨਾਗਰਿਕ ਹੈ, ਸਟੇਟ ਦੇ ਸਿਰ ਜਿਹੜਾ ਕਰਜ਼ਾ ਚੜ੍ਹਿਆ ਹੈ ਉਹ ਇੰਨਾ ਕਰਜ਼ਾ ਹੋਣਾ ਹੈ। ਤੇ ਇਹ ਇੱਥੋਂ ਤੁਸੀਂ ਦੇਖੋ ਕਿ ਕੋਲੈਪਸ ਹੋਣ ਵਾਲੇ ਪਾਸੇ ਨੂੰ ਜਾ ਰਿਹਾ ਪੰਜਾਬ। ਜਿਹੜਾ ਪੰਜਾਬ ਕਿਸੇ ਵੇਲੇ ਇਹ ਮੰਨਿਆ ਜਾਂਦਾ ਸੀ ਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਜਿਹੜੀ ਹੈਗੀ ਹੈ ਖੁਸ਼ਹਾਲੀ ਰਹਿਣੀ ਹੈ, ਅੱਜ ਉਹ ਪੰਜਾਬ ਜਿਹੜਾ ਹੈਗਾ ਖੁਸ਼ਹਾਲੀ ਦੀ ਬਜਾਏ ਕੰਗਾਲੀ ਵੱਲ ਵਧ ਰਿਹਾ ਹੈ। ਤੇ ਸਾਡੀਆਂ ਸਰਕਾਰਾਂ, ਚਾਹੇ ਕਿਸੇ ਵੀ ਰੰਗ ਦੀਆਂ ਸਰਕਾਰਾਂ ਹੁਣ, ਪਹਿਲਾਂ ਵੀ ਕਿਸਾਨਾਂ ਨੇ ਵਿਚਾਰਿਆਂ ਨੇ ਕਿਹੜਾ ਐਜੀਟੇਸ਼ਨਾਂ ਨਹੀਂ ਕੀਤੀਆਂ, ਕਰੀ ਜਾਂਦੇ ਹੈ, ਉਧਰ ਜਿਹੜਾ ਹੈਗਾ ਧਿਆਨ ਪ੍ਰੋਪਰ ਨਹੀਂ ਦਿੱਤਾ ਜਾਂਦਾ। ਹੁਣ ਇਹ ਵਿਧਾਨ ਸਭਾ ਦੇ ਵਿੱਚ ਵੀ ਇਹ ਗੱਲ ਉੱਠੀ ਸੀ, ਉੱਥੇ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਵੇ ਚਾਹੇ ਪ੍ਰਤਾਪ ਸਿੰਘ ਬਾਜਵਾ ਹੋਵੇ, ਇਹਨਾਂ ਨੇ ਗੱਲ ਕਹੀ ਸੀ ਕਿ ਜਿਹੜੀ MSP ਦੀ ਪਾਲਿਸੀ ਹੈ, ਘੱਟੋ ਘੱਟ ਆਪਾਂ ਆਪਦੇ ਪੱਧਰ ਤੇ ਤਿਆਰ ਕਰ ਲਈਏ, ਜੇ ਕੇਂਦਰ ਨਹੀਂ ਦਿੰਦਾ ਪੰਜਾਬ ਹੀ ਇਹ ਕਰ ਲਵੇ, ਉਹਦੇ ਤੇ ਵੀ ਕੋਈ ਹੁੰਗਾਰਾ ਨਹੀਂ ਭਰਿਆ। ਤੇ ਟਾਈਮ ਤੁਸੀਂ ਯਾਦ ਕਰੋ, ਬੀਬੀ ਹੈ ਸਾਡੀ ਅਨਮੋਲ ਗਗਨ ਮਾਨ, ਜਦੋਂ ਉਹ ਆਪੋਜੀਸ਼ਨ ਦੇ ਵਿੱਚ ਹੁੰਦੇ ਸੀ ਤੇ ਚੁਟਕੀਆਂ ਮਾਰਦੀ ਸੀ ਕਿ ਜੀ ਕੈਪਟਨ ਅਮਰਿੰਦਰ ਸਿੰਘ ਕੁਰਸੀ ਛੱਡੇ, ਸਾਨੂੰ ਫੜਾਵੇ, ਤੇ ਸਾਡੇ ਅਰਵਿੰਦ ਕੇਜਰੀਵਾਲ ਸੁਪਰੀਮੋ ਸਾਹਿਬ ਦੇ ਕੋਲੇ ਫਾਰਮੂਲਾ ਹੈਗਾ, 5 ਮਿੰਟਾਂ 'ਚ, 5 ਮਿੰਟਾਂ 'ਚ ਚੁਟਕੀ ਮਾਰਦੀ ਸੀ, 5 ਮਿੰਟਾਂ 'ਚ ਮੈਂ MSP ਦੇ ਦਿਆਂਗੇ।
ਬਿਲਕੁਲ ਜੀ। ਜੀ ਜੀ
ਤੇ ਉਹ 2.5 ਸਾਲ ਹੋ ਗਏ ਸਰਕਾਰ ਟੱਪੀ ਨੂੰ, MSP ਮਿਲਿਆ ਨਹੀਂ।
ਹੂੰ ਹੂੰ
ਫਿਰ ਇੱਕ ਵਾਰੀ ਵਿਧਾਨ ਸਭਾ ਦਾ ਸੈਸ਼ਨ ਸੀ, ਪੱਤਰਕਾਰਾਂ ਨੇ ਬੀਬੀ ਨੂੰ ਘੇਰ ਲਿਆ, ਸਵਾਲ ਪੁੱਛਿਆ ਵੀ ਇਹਦੇ ਬਾਰੇ ਕੀ ਕਰੋ?
ਜੀ।
ਕਹਿੰਦੀ ਜੀ ਮੈਨੂੰ ਜਾਣਕਾਰੀ ਨਹੀਂ ਸੀ, ਮੈਥੋਂ ਗਲਤੀ ਹੋ ਗਈ, ਮੈਂ ਤਾਂ ਗਲਤੀ ਨਾਲ ਕਹਿ ਬੈਠੀ।
ਹੂੰ ਹੂੰ
ਹੁਣ ਤੁਸੀਂ ਲੋਕਾਂ ਨਾਲ ਵਾਅਦੇ ਕਰਦੇ ਹੋ, ਜਿਹਦੇ ਕੋਲੇ ਸਰਕਾਰ ਹੁੰਦੀ ਹੈ, ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ ਘਰ ਸੰਭਾਲਣਾ, ਘਰ ਦੇ ਹੈੱਡ ਨੇ ਹੁੰਦਾ, ਘਰ ਦੇ ਹੈੱਡ ਨੇ ਦੇਖਣਾ ਹੁੰਦਾ ਕਿ ਕਿੰਨਾ ਕਰਜ਼ਾ ਹੈ, ਕਿੰਨਾ ਅਸੀਂ ਜਿਹੜਾ ਸਾਡੀ ਕਮਾਈ ਕਿੰਨੀ ਹੈ, ਕਿੰਨਾ ਸਾਡਾ ਖਰਚਾ ਹੈ, ਉਹਦੇ ਹਿਸਾਬ ਦੇ ਨਾਲ ਹੀ ਆਪਾਂ ਆਪਣਾ ਜਿਹੜਾ ਚਾਦਰ ਵੇਖ ਕੇ ਪੈਰ ਪਸਾਰਨੇ ਹੁੰਦੇ ਆ, ਉਹ ਹੈ ਜੀ।
ਜੀ ਜੀ ਜੀ।
ਤੇ ਦੂਜੇ ਪਾਸੇ ਤੁਸੀਂ ਇਹ ਦੇਖੋ, ਜਿਹੜਾ ਜਿਹਨੂੰ ਅਸੀਂ ਅਨਪ੍ਰੋਡਕਟਿਵ ਖਰਚੇ ਕਹਿ ਰਹੇ ਆ, ਉਹ ਕਿੰਨੇ ਪੈਂਦੇ ਹੈ।
ਹੂੰ ਹੂੰ
ਇਸ ਵੇਲੇ ਮੁੱਖ ਮੰਤਰੀ ਸਾਹਿਬ ਕੋਲੇ ਤੇ ਉਹਨਾਂ ਦੇ ਪਰਿਵਾਰ ਦੇ ਕੋਲੇ ਜਿਹੜੀ ਸਿਕਿਉਰਿਟੀ ਹੈ, ਕਹਿੰਦੇ ਜੀ 1000 ਕੁ ਬੰਦਾ ਉਹਨਾਂ ਦੀ ਸਿਕਿਉਰਿਟੀ 'ਚ ਲੱਗਿਆ ਹੈ।
ਜੀ, ਵਾਹ ਜੀ।
ਗੱਡੀਆਂ ਦਾ ਕਾਫਲਾ ਐਡਾ ਵੱਡਾ ਹੈ ਕਿ ਉਹ ਨਾ ਕੈਪਟਨ ਅਮਰਿੰਦਰ ਕੋਲੇ ਸੀ ਤੇ ਨਾ ਬਾਦਲ ਕੋਲੇ ਸੀ, ਨਾ ਸੁਖਬੀਰ ਕੋਲੇ ਸੀ, ਐਡਾ ਵੱਡਾ ਗੱਡੀਆਂ ਦਾ ਕਾਫਲਾ ਹੈ।
ਹੂੰ ਹੂੰ
ਜਿਹੜੇ ਕਹਿੰਦੇ ਹੁੰਦੇ ਸੀਗੇ ਜੀ ਜੇ ਇਹਨਾਂ ਨੂੰ ਡਰ ਲੱਗਦਾ ਤਾਂ ਮੁਰਗੀ ਖਾਨਾ ਖੋਲ੍ਹ ਲੈਣ, ਇਹਨਾਂ ਨੂੰ ਕੀ ਲੋੜ ਹੈ ਪੋਲਿਟਿਕਸ ਕਰਨ ਦੀ?
ਹੂੰ ਹੂੰ
ਹੁਣ ਮੁਰਗੀ ਖਾਨਾ ਖੋਲ੍ਹਣ ਦਾ ਸੱਦਾ ਦੇਣ ਵਾਲਿਆਂ ਦੀ ਆਪਦੀ ਹਾਲਤ ਕੀ ਹੈ? ਅਨਪ੍ਰੋਡਕਟਿਵ ਖਰਚੇ ਹੈ ਨਾ ਜਿਹੜੇ ਅਸਲ ਦੇ ਵਿੱਚ ਚੰਦੀ ਸਾਹਿਬ ਇਹੀ ਸਟੇਟਾਂ ਦਾ ਬੇੜਾ ਗਰਕ ਕਰ ਰਿਹਾ, ਜਿਹਦੇ ਵਿੱਚੋਂ ਪੰਜਾਬ ਨੂੰ ਵੀ ਗੁਜ਼ਰਨਾ ਪੈ ਰਿਹਾ ਹੈ ਜੀ।
ਹਾਂ ਬਿਲਕੁਲ, ਵਾਕਿਆ ਗੱਲ ਸਹੀ ਹੈ ਜੀ। ਆਪਾਂ ਚੱਲਦੇ ਹਾਂ ਪਹਿਲੀ ਕਾਲ ਤੇ। ਹਾਂ ਜੀ, ਕੁਲਦੀਪ ਸਿੰਘ ਜੀ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ।